ਗੁਰਮੁਖ ਜਨੋ, ਦੁਨੀਆ ਵਿੱਚ ਵੇਖੀਦਾ ਕਿ ਧਰਮ ਦੇ ਨਾਂ ਤੇ ਅਸੀਂ ਬੜਾ ਇੱਕ ਦੂਜੇ ਨੂੰ ਪਾੜਦੇ, ਬੜੀਆਂ ਪਹਿਰਾਵੇ ਤੇ ਗੱਲਾਂ ਕਰਦੇ ਹਾਂ, ਦਿੱਖਾਂ ਤੇ ਗੱਲਾਂ ਕਰਦੇ ਹਾਂ, ਪਰ ਗੁਰੂ ਦੇ ਬਚਨ ਤੇ ਪਹਿਰਾ ਨਹੀਂ ਦਿੰਦੇ। ਮਹਾਰਾਜ ਕਹਿੰਦੇ, ਮੈਨੂੰ ਇਹਨਾਂ ਦਿੱਖਾਂ ਨਾਲ, ਪਹਿਰਾਵਿਆਂ ਨਾਲ, ਚੀਜ਼ਾਂ ਨਾਲ ਕੋਈ ਮੋਹ ਨਹੀਂ, ਮੈਨੂੰ ਤੁਹਾਡੇ ਸਿਮਰਨ ਨਾਲ ਮੋਹ ਹੈ, ਤੁਹਾਡੇ ਪਿਆਰ ਦੀ ਇੱਕ ਕੜੀ ਨਾਲ ਮੋਹ ਹੈ, ਉਹ ਕੜੀ ਜਿਹੜੀ ਸੱਚੇ ਪਿਆਰ ਦਾ ਇਜ਼ਹਾਰ ਕਰਦੀ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਪ੍ਰੀਤ ਏਕ ਸਿਉ ਕਰ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਕਰੜ ਮੁੰਡਾਏ। ਕਹਿੰਦੇ ਪਿਆਰਿਆ, ਤੇਰਾ ਪਿਆਰ ਰੱਬ ਨਾਲ ਸੱਚਾ ਹੋਵੇ, ਭਾਵੇਂ ਭਭੂਤੀ ਮਲ ਲੈ, ਸੁਆਹ ਮਲ ਲੈ, ਲੰਮੇ ਕੇਸ ਕਰ ਲੈ, ਭਾਵੇਂ ਰੋਡਾ ਹੋ ਜਾ, ਉਹਦੇ ਨਾਲ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਪਿਆਰ ਸੱਚਾ ਹੋਵੇ। ਜੇ ਪਿਆਰ ਝੂਠਾ, ਫਿਰ ਰੱਬ ਤੇਰੇ ਨਾਲ ਨਹੀਂ ਜੁੜੇਗਾ, ਤੇਰੇ ਨਾਲ ਪਿਆਰ ਨਹੀਂ ਕਰੇਗਾ। ਇਸ ਕਰਕੇ ਦੁਨੀਆ ਦੇ ਝਮੇਲੇ ਛੱਡ ਕੇ ਰੱਬ ਨਾਲ ਸੱਚਾ ਪਿਆਰ ਪਾ।